ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਪੰਜਾਬੀਓ, ਅੱਜ ਆਪਾਂ ਗੱਲ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਆਪਾਂ ਕਿਸ ਲਾਈਨ 'ਤੇ ਜੋੜੀਏ। ਸੋ ਇਹ ਮੇਰੀ ਵੀਡੀਓ ਹਰੇਕ ਪੰਜਾਬੀ ਦੇ ਫੋਨ ਦੇ ਵਿੱਚ ਜਾਣੀ ਚਾਹੀਦੀ ਹੈ, ਤਾਂ ਜੋ ਆਪਣੇ ਬੱਚੇ ਆਪਾਂ ਵਧੀਆ ਕੰਮ 'ਤੇ ਲਾਈਏ, ਜਾਂ ਫਿਰ ਆਪਾਂ ਕਹੀ ਜਾਂਦੇ ਹਾਂ ਕਿ ਆਪਾਂ ਬੱਚੇ ਫੋਨ ਰਾਹੀਂ ਵਿਗੜਦੇ ਨੇ। ਵਿਗੜਦੇ ਨਹੀਂ, ਮੈਂ ਤੁਹਾਨੂੰ ਬਹੁਤ ਸਾਰੀਆਂ ਸਟੋਰੀਆਂ ਦੱਸ ਵੀ ਦਊਂਗਾ। ਸੋ ਜਿੱਥੇ ਕਿ ਆਪਣੇ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ ਨੇ। ਨੈੱਟ ਦੇ ਰਾਹੀਂ ਪੈਸੇ ਕਮਾਉਣਾ ਤੁਸੀਂ ਸੁਣਿਆ ਹੋਊਗਾ। ਅੱਜ ਮੈਂ ਤੁਹਾਨੂੰ ਪ੍ਰੈਕਟੀਕਲ ਦਿਖਾਉਣਾ ਹੈ ਕਿ ਕਿਸ ਤਰ੍ਹਾਂ ਤੁਸੀਂ ਆਪਣੇ ਬੱਚਿਆਂ ਤੋਂ ਜਾਂ ਆਪਣੇ ਬੱਚਿਆਂ ਨੂੰ ਵਧੀਆ ਕੰਮ 'ਤੇ ਲਾ ਕੇ ਇਨਕਮ। YouTube 'ਤੇ ਪੈਸਾ ਇੰਨਾ ਹੈ ਕਿ ਤੁਸੀਂ ਹੱਦੇ ਭੁੱਲ ਜਾਓ। ਇਹ ਨਹੀਂ ਹੈ ਜਿਵੇਂ ਆਪਾਂ ਕਹਿ ਦਿੰਦੇ ਆਪਣੀ ਸੈਲਰੀ ਹੈ ਕਿ ਬਈ ਹਾਂ 30,000, ਮੰਨ ਲਓ ਕੋਈ ਬੰਦਾ 10 ਪੜ੍ਹਿਆ ਅਤੇ ਉਹਨੂੰ ਮਿਨੀਮਮ ਬਈ ਸਿਰਫ 10,000 ਜਾਂ ਵੱਧ ਤੋਂ ਵੱਧ ਕਹਿ ਲਈਏ 30,000 ਤੱਕ ਕੰਮ ਮਿਲ ਜੂਗਾ 10 ਪੜ੍ਹੇ ਨੂੰ। ਉਸ ਤੋਂ ਉੱਪਰ ਆਪਾਂ ਸੋਚਦੇ ਨਹੀਂ ਹੈ। ਸੋ ਅੱਜ ਸਾਰਿਆਂ ਲਈ ਵੀਡੀਓ ਹੈ, ਜੋ ਮਤਲਬ ਘਰ 'ਚ ਬੈਠੇ ਨੇ ਉਹਨਾਂ ਲਈ ਵੀ, ਛੋਟੇ ਬੱਚਿਆਂ ਲਈ ਵੀ, ਅਤੇ ਜੋ ਨੌਜਵਾਨ ਘੱਟ ਪੜ੍ਹੇ ਨੇ ਮੇਰੇ ਵੀਰ, ਆਪਾਂ ਸਾਰਿਆਂ ਨੂੰ ਇਹ ਉੱਚਾ ਚੱਕਣਾ, ਠੀਕ ਹੈ। ਸੋ ਅੱਜ ਆਪਾਂ ਗੱਲ ਕਰਨੀ ਹੈ ਇੱਕ ਪੈਸੇ ਕਮਾਉਣ ਵਾਲੀ ਸਾਈਟ, ਜਿੱਦਾਂ ਕਿ ਆਪਾਂ ਤੁਸੀਂ ਦੇਖਿਆ ਡੇਲੀ ਤੁਸੀਂ ਯੂਜ਼ ਵੀ ਕਰਦੇ ਹੋ, ਡੇਲੀ ਇੰਸਟਾਗ੍ਰਾਮ 'ਤੇ ਆਪਾਂ ਘੰਟਾ ਘੰਟਾ ਬੈਠ ਕੇ ਵੀਡੀਓ ਟਾਈਮ ਖਰਾਬ ਕਰਦੇ ਹਾਂ। ਸੋ ਅੱਜ ਆਪਾਂ ਗੱਲ ਕਰਾਂਗੇ YouTube ਤੋਂ ਪੈਸੇ ਕਿਵੇਂ ਕਮਾਉਣੇ। YouTube ਤੋਂ ਪੈਸੇ ਕਮਾਉਣ ਦਾ ਤਰੀਕਾ ਮੈਂ ਤੁਹਾਨੂੰ ਦੱਸਾਂਗਾ। ਸੋ ਉਸ ਤੋਂ ਪਹਿਲਾਂ ਤੁਹਾਡੇ ਕੋਲ ਇਹ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਕੈਮਰਾ ਹੋਣਾ ਚਾਹੀਦਾ, ਇਹ ਵੀ ਜ਼ਰੂਰੀ ਨਹੀਂ ਹੈ ਕਿ ਤੁਹਾਡੇ ਕੋਲ ਮਹਿੰਗਾ ਫੋਨ ਹੋਣਾ ਚਾਹੀਦਾ। ਬਸ ਹਾਂ, ਫੋਨ ਦੇ ਵਿੱਚ ਕੈਮਰਾ ਹੋਣਾ ਜ਼ਰੂਰੀ ਹੈ, ਠੀਕ ਹੈ, ਜਿਸ ਨਾਲ ਤੁਸੀਂ ਕੋਈ ਵੀਡੀਓ ਸ਼ੂਟ ਕਰ ਸਕੋ। ਸੋ ਸਭ ਤੋਂ ਪਹਿਲਾਂ ਅੱਜ ਤੁਹਾਨੂੰ ਲੈ ਕੇ ਚੱਲਦਾ ਹਾਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲਾਂ ਜਦੋਂ ਆਪਾਂ ਫੋਨ ਲੈਂਦੇ ਹਾਂ ਅਤੇ ਉਹਦੇ ਜਦੋਂ ਆਪਾਂ ਪਲੇ ਸਟੋਰ ਖੋਲ੍ਹਦੇ ਹਾਂ, ਪਲੇ ਸਟੋਰ ਦੇ ਉੱਪਰ ਅਕਾਊਂਟ ਆਉਂਦਾ। ਇਹ ਅਕਾਊਂਟ ਨੇ, ਇਹ ਅਕਾਊਂਟ ਜਿੱਦਾਂ ਕਿ ਮੇਰੇ ਅਕਾਊਂਟ ਨੇ, ਸੋ ਸਾਰਿਆਂ ਦੇ ਅਕਾਊਂਟ ਹੁੰਦੇ ਨੇ। ਜੇਕਰ ਤੁਹਾਡੇ ਕੋਲ ਅਕਾਊਂਟ ਹੈ, ਤੁਹਾਨੂੰ ਆਪਣੀ ਜੀਮੇਲ ਦਾ ਪਾਸਵਰਡ ਪਤਾ ਹੈ, ਤਾਂ ਤੁਸੀਂ ਇੱਥੋਂ ਹੀ ਇਹਨੂੰ ਓਕੇ ਕਰੋਗੇ ਅਤੇ ਤੁਹਾਡੇ ਇਹ ਸਾਰਾ ਪਲੇ ਸਟੋਰ ਤੁਹਾਡੀ ਉਸ ID 'ਤੇ ਖੁੱਲ੍ਹ ਜਾਏਗਾ। ਅਤੇ ਉਸ ਤੋਂ ਬਾਅਦ ਤੁਸੀਂ ਇੱਥੇ YouTube search ਕਰਨਾ।
YouTube, sorry, ਤੁਸੀਂ YouTube search ਕਰਨਾ। ਠੀਕ ਹੈ, YouTube app ਤੁਸੀਂ ਡਾਊਨਲੋਡ ਕਰ ਲੈਣਾ। ਉਸ ਤੋਂ ਪਹਿਲਾਂ ਇਹ ਜ਼ਰੂਰੀ ਕਰ ਲਿਓ ਕਿ ਤੁਹਾਡੇ ਕੋਲ ਜੀਮੇਲ ਹੈ ਨਾ, ਜੋ ਜੀਮੇਲ ਅਕਾਊਂਟ ਦਾ ਪਾਸਵਰਡ ਤੁਹਾਡੇ ਕੋਲ ਸੇਵ ਹੋਵੇ। ਅਤੇ ਉਸ ਤੋਂ ਬਾਅਦ ਤੁਸੀਂ ਆਪਣੇ ਪਲੇ ਸਟੋਰ ਤੋਂ YouTube app ਚੱਕਣਾ, ਡਾਊਨਲੋਡ ਕਰ ਲੈਣਾ। ਡਾਊਨਲੋਡ ਕਰਕੇ ਤੁਹਾਡੇ ਕੋਲ ਸਿੱਧਾ ਇੱਦਾਂ ਆ ਜਾਏਗਾ YouTube ਦਾ ਐਪ, ਜਿੱਦਾਂ ਕਿ ਉੱਪਰ ਆ ਰਿਹਾ, ਅਤੇ ਤੁਸੀਂ ਇਸ 'ਤੇ ਕਲਿੱਕ ਕਰਨਾ। ਜਦੋਂ ਤੁਸੀਂ ਕਲਿੱਕ ਕਰੋਗੇ ਨਾ, ਇਹ ਫਸਟ ਟਾਈਮ ਤੁਹਾਡੇ ਜੀਮੇਲ ਅਕਾਊਂਟ ਦੀ ਇਨਫੋਰਮੇਸ਼ਨ ਮੰਗੇਗਾ। ਤੁਸੀਂ ਅਲਾਓ ਕਰ ਦੇਣਾ ਅਤੇ ਤੁਹਾਡਾ ਇਹ ਪੇਜ ਇੱਦਾਂ ਖੁੱਲ੍ਹ ਕੇ ਆ ਜਾਏਗਾ। ਸੋ ਉਸ ਤੋਂ ਬਾਅਦ ਇਹ ਤੁਹਾਡੇ ਕੋਲ ਆ ਗਿਆ, ਅਤੇ ਹੁਣ ਤੁਸੀਂ ਇਹ ਤੋਂ ਆਪਣੇ ਪੈਸੇ ਕਿਵੇਂ ਕਮਾਉਣੇ ਆ ਜਾਂ ਇਸ ਤੋਂ ਆਪਾਂ ਇਨਕਮ ਕਿਵੇਂ ਕਿੱਦਾਂ ਕਰਨੀ ਹੈ। ਸਭ ਤੋਂ ਪਹਿਲਾਂ ਤੁਸੀਂ ਇਹ ਥੱਲੇ ਨੀਚੇ ਹੋਮ ਪੇਜ ਆ ਰਿਹਾ, ਹੋਮ 'ਤੇ ਜਾਣ ਲਈ ਇਹਦੇ ਲਾਸਟ ਦੇ ਵਿੱਚ ਯੂ ਆ ਰਿਹਾ, ਇਹ ਤੋਂ ਇਸ 'ਤੇ ਕਲਿੱਕ ਕਰਨਾ। ਇਸ 'ਤੇ ਕਲਿੱਕ ਕਰਕੇ ਤੁਸੀਂ ਇਹ ਉੱਪਰ ਆ ਗਿਆ ਤੁਹਾਡਾ ਈਮੇਲ ਐਡਰੈਸ, ਸੌਰੀ ਈਮੇਲ ਨਹੀਂ ਹੈ ਤੁਹਾਡਾ, ਇਹਨਾਂ ਨੇ YouTube ਆਪਣੇ ਆਪ ਦੇ ਦਿੰਦਾ ਹੁੰਦਾ। ਹੁਣ ਤੁਸੀਂ ਕ੍ਰੀਏਟ 'ਤੇ ਕਲਿੱਕ ਕਰਨਾ, ਠੀਕ ਹੈ। ਤੁਸੀਂ ਕ੍ਰੀਏਟ 'ਤੇ ਕਲਿੱਕ ਕਰਨਾ ਅਤੇ ਇੱਦਾਂ ਆ ਜਾਏਗਾ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਇੱਥੇ ਵੀਡੀਓ ਪਾਉਣੀ ਸ਼ੁਰੂ ਕਰ ਦੇਣੀ ਹੈ। ਪਰ ਹਾਂ, ਇਸ 'ਤੇ ਇਹ ਵੀ ਗੱਲ ਹੈ ਕਿ ਤੁਸੀਂ ਸਿਰਫ ਵੀਡੀਓ ਆਪਣੇ ਫੋਨ ਰਾਹੀਂ ਜਾਂ ਤੁਹਾਡੀ ਮੰਨ ਲਓ ਕਹਿ ਦਈਏ ਕਿ ਡੁਪਲੀਕੇਟ ਵੀਡੀਓ ਨਹੀਂ ਹੋਣੀ ਚਾਹੀਦੀ, ਠੀਕ ਹੈ। ਹਾਸੀ ਮਜ਼ਾਕ ਦੀਆਂ ਜੋ ਕੁਛ ਮਰਜ਼ੀ ਪਾਉਣੀਆਂ ਪਾਓ, ਠੀਕ ਹੈ। ਵੀਡੀਓ ਪਾਓ, ਵੀਡੀਓ ਪਾਓਗੇ ਉਸ ਦੇ ਨਾਲ ਉਹ ਲੋਕ ਦੇਖਣਗੇ। ਜਿਹੜੀ ਤੁਸੀਂ ਵੀਡੀਓ ਪਾਓਗੇ ਨਾ, ਉਸ ਤੋਂ ਬਾਅਦ ਤੁਹਾਡੇ ਕੋਲ ਇੱਦਾਂ ਦਾ ਇੱਕ ਹੋਰ ਐਪ ਹੈ ਜੋ ਵੀ YouTube ਵਾਲਿਆਂ ਦਾ ਹੀ ਆ, ਉਹ ਵੀ ਇਹ ਹੈਗਾ YouTube studio.
ਇਹ ਆ ਗਿਆ, ਇਹ ਐਪ ਡਾਊਨਲੋਡ ਕਰ ਲਿਆ। ਮੈਂ ਤੁਹਾਨੂੰ ਆਪਣਾ ਚੈਨਲ ਦਿਖਾ ਰਿਹਾ। ਇੱਦਾਂ ਤੁਸੀਂ ਆਪਣੇ ਬੱਚਿਆਂ ਨੂੰ ਫੋਨ ਦੇ ਵਿੱਚ ਇੱਕ ਵਾਰ ਕ੍ਰੀਏਟ ਕਰਕੇ ਦੇ ਦਿਓ, ਮੈਂ ਕਹਿੰਦਾ ਤੁਹਾਡੇ ਬੱਚੇ ਤੁਹਾਨੂੰ ਪੈਸੇ ਕਮਾ ਕੇ ਦੇਣ ਲੱਗ ਜਾਣਗੇ, ਛੋਟੇ ਬੱਚੇ। ਹਾਂ, ਬਾਕੀ ਕੰਮਾਂ ਦੇ ਵਿੱਚ 18 ਸਾਲ ਦੀ ਲਿਮਟ ਹੈ ਕਿ ਬਈ ਤੁਸੀਂ 18 ਸਾਲ ਤੱਕ ਹੀ, 18 ਸਾਲ ਤੋਂ ਪਹਿਲਾਂ ਜਾਂ 14 ਸਾਲ, ਸੌਰੀ, 14 ਸਾਲ ਤੋਂ ਪਹਿਲਾਂ ਤੁਸੀਂ ਕੰਮ ਨਹੀਂ ਕਰ ਸਕਦੇ ਕੋਈ ਵੀ। ਇਹ ਉਹ ਪਲੇਟਫਾਰਮ ਹੈ, ਚਾਹੇ ਬੱਚਾ 3 ਸਾਲ ਦਾ, 4 ਸਾਲ ਦਾ, ਜਿੰਨੇ ਮਰਜ਼ੀ ਉਮਰ ਦਾ, ਚਾਹੇ ਬੰਦਾ 80 ਸਾਲ ਦਾ, ਚਾਹੇ 90 ਸਾਲ ਦਾ, ਇਹ 'ਚ ਕੋਈ ਲਿਮਟ ਨਹੀਂ ਹੈ। ਸੋ ਆ ਜਾਓ, ਹੁਣ ਇਹਨੂੰ ਓਪਨ ਕਰਕੇ ਮੈਂ ਦਿਖਾਉਂਦਾ ਤੁਹਾਨੂੰ। ਠੀਕ ਹੈ, ਇੱਦਾਂ ਆ ਗਿਆ। ਹੁਣ ਤੁਸੀਂ ਇਹਨੂੰ ਅਲਾਓ ਕਰ ਦੇਣਾ ਨੋਟੀਫਿਕੇਸ਼ਨ ਵਾਸਤੇ। ਇਹ ਜਿੱਦਾਂ ਕਿ ਹੁਣ ਮੈਂ ਆਪਣਾ ਚੈਨਲ ਦਿਖਾ ਰਿਹਾ ਤੁਹਾਨੂੰ, ਠੀਕ ਹੈ, ਇੱਥੇ ਗੈਟ ਸਟਾਰਟਡ 'ਤੇ ਕਲਿੱਕ ਕਰ ਦੇਣਾ। ਠੀਕ ਹੈ, ਇਹ ਮੇਰੇ ਸਾਰੇ ਚੈਨਲ ਦੀ ਇਨਫੋਰਮੇਸ਼ਨ ਆ ਗਈ। ਠੀਕ ਹੈ, ਇਹ ਐਪ ਦੇ ਵਿੱਚ ਤੁਹਾਨੂੰ ਪਤਾ ਚੱਲੇਗਾ ਕਿ ਤੁਹਾਨੂੰ ਕਿੰਨੇ ਬੰਦਿਆਂ ਨੇ ਦੇਖਿਆ। ਠੀਕ ਹੈ, ਤੁਹਾਨੂੰ ਕਿੰਨੇ ਬੰਦਿਆਂ ਨੇ ਦੇਖਿਆ, ਤੁਹਾਡੀ ਵੀਡੀਓ ਨੂੰ ਕਿੰਨੇ ਬੰਦਿਆਂ ਨੇ ਲਾਈਕ ਕੀਤਾ, ਕਮੈਂਟ ਕੀਤਾ, ਜੋ ਕੁਛ ਮਰਜ਼ੀ, ਸਾਰੀ ਡਿਟੇਲ ਤੁਹਾਡੀ ਉਰੇ ਪਈ ਹੈ। ਠੀਕ ਹੈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ YouTube 'ਤੇ ਕੋਈ ਵੀ ਕੰਟੈਂਟ ਹੋ ਗਿਆ, ਜਿੱਦਾਂ ਕਿ ਬੱਚਿਆਂ ਦੀ ਕਈਆਂ ਦੀ ਪੇਂਟਿੰਗ ਵਧੀਆ, ਪੇਂਟਿੰਗ ਦੀ ਵੀਡੀਓ ਬਣਾ ਕੇ ਭੇਜਣ। ਹਾਂ, ਜੇ ਕੋਈ ਬੰਦਾ ਮੰਨ ਲਓ ਰਾਜ ਮਿਸਤਰੀ ਹੈ ਜਾਂ ਕੋਈ ਬੰਦਾ ਕਾਰਪੈਂਟਰ ਦਾ ਕੰਮ ਕਰਦਾ ਹੈ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕੰਮ ਕਰਦਾ ਹੈ, ਤੋ ਆਪਣੀ ਵੀਡੀਓ ਬਣਾਓ। ਵੀਡੀਓ ਬਣਾ ਕੇ ਆਪਣੇ YouTube account 'ਤੇ, ਜਿੱਥੇ ਮੈਂ ਤੁਹਾਨੂੰ ਦੱਸਿਆ ਸੀ ਕ੍ਰੀਏਟ 'ਤੇ, ਇੱਥੇ ਜਾ ਕੇ ਤੁਸੀਂ ਅਪਲੋਡ ਕਰਨੀ ਹੈ। ਇੱਕ ਮਿੰਟ, ਖੁੱਲ੍ਹ ਰਿਹਾ। ਇੱਥੇ ਜਾ ਕੇ ਤੁਸੀਂ, ਠੀਕ ਹੈ, ਕ੍ਰੀਏਟ 'ਤੇ ਜਾਓਗੇ ਨਾ ਜਦੋਂ, ਇਹ ਦੇਖੋ, ਇਹ ਕੋਈ ਵੀ ਪੁੱਛ ਰਿਹਾ ਵੀ ਤੁਸੀਂ ਸ਼ਾਰਟ ਕਰਨਾ। ਇਹ 30 ਸੈਕਿੰਡ ਤੱਕ ਦਾ ਹੁੰਦਾ, 3 ਮਿੰਟ ਤੱਕ ਦਾ ਟਾਈਮ ਹੁੰਦਾ ਸ਼ਾਰਟ ਦਾ। ਇਹ ਵੀਡੀਓ ਦਾ ਕੋਈ ਟਾਈਮ ਨਹੀਂ ਹੁੰਦਾ, ਲਾਈਵ ਵੀ ਜਾ ਸਕਦੇ ਹੋ, ਠੀਕ ਹੈ, ਕੋਈ ਪੋਸਟ ਵੀ ਕਰ ਸਕਦੇ ਹੋ। ਹਾਂ, ਫਿਰ ਇਸ ਤੋਂ ਪੈਸੇ ਕਿਵੇਂ ਆਉਣੇ ਨੇ? ਪਹਿਲਾਂ ਤਾਂ ਜਦੋਂ ਤੁਸੀਂ ਵੀਡੀਓ ਪਾਉਣਾ ਚਾਹੋਗੇ, ਉਹ ਤੋਂ ਬਾਅਦ ਤੁਹਾਡਾ ਟਾਈਮ ਲੱਗਣਾ। ਟਾਈਮ ਕਿਆ ਲੱਗਣਾ, ਉਹ ਵੀ ਤੁਹਾਡੇ 'ਤੇ ਡਿਪੈਂਡ ਹੈ, ਤੁਹਾਡੀ ਆਡੀਅੰਸ ਜਾਂ ਤੁਹਾਡਾ ਕਿਹੋ ਜਿਹਾ ਕੰਮ ਹੈ। ਤੁਸੀਂ ਸਿਰਫ 1000 ਸਬਸਕ੍ਰਾਈਬਰ ਕਹਿ ਦਿੰਦੇ, ਜਿੱਦਾਂ ਕਿ ਹੁਣ ਮੇਰੇ ਕੋਲ ਦੋ ਫੋਨ ਪਏ ਆ, ਆਪਣੀ ਰਿਸ਼ਤੇਦਾਰੀਆਂ 'ਚ ਵੀ 1000 ਬੰਦਾ ਤਾਂ ਹੋਊਗਾ ਹੀ। ਜੇ ਆਪਾਂ ਕਿਸੇ ਇੱਕ ਦੂਏ ਨੂੰ ਕਹਿਣ ਲੱਗ ਜਾਈਏ ਨਾ ਕਿ ਵੀ ਮੇਰਾ ਚੈਨਲ ਇਹ ਹੈ, ਬੱਚਿਆਂ ਨਾਲ ਰਿਲੇਟਡ, ਤੁਸੀਂ ਇਹਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ। ਅਤੇ ਤੁਸੀਂ ਇੱਕ ਸਬਸਕ੍ਰਾਈਬਰ ਪੂਰੇ ਕਰਨੇ ਆ, ਠੀਕ ਹੈ। ਉਸ ਤੋਂ ਬਾਅਦ ਤੁਹਾਡੇ 4000 ਘੰਟੇ ਹੁੰਦੇ ਆ।
4000 ਘੰਟੇ ਪੂਰੇ ਕਰਨੇ ਟਾਈਮ ਜੋ ਲੋਕਾਂ ਨੇ ਦੇਖਣਾ, ਆਪਾਂ ਨੇ ਨਹੀਂ ਦੇਖਣਾ। ਆਪਾਂ ਵੀਡੀਓ ਪਾ ਕੇ ਛੱਡ ਦੇਣੀ ਆ ਅਤੇ ਸਬਸਕ੍ਰਾਈਬ ਵੀ ਲੋਕਾਂ ਨੇ ਕਰਨਾ। ਆਪਣਾ ਕੰਮ ਸਿਰਫ ਵੀਡੀਓ ਪਾਉਣੀ ਹੈ। ਇੱਕ ਦਿਨ ਨਹੀਂ, 2 ਦਿਨ ਨਹੀਂ, ਤੁਹਾਡਾ ਮੈਂ ਕਹਿੰਦਾ ਜੇ ਬੱਚਾ ਅੱਜ ਤੋਂ ਸ਼ੁਰੂ ਕਰਦਾ ਅਤੇ ਮਹੀਨੇ 2 ਮਹੀਨੇ ਦੇ ਵਿੱਚ ਚੈਨਲ ਮੋਨਟਾਈਜ਼ ਹੋ ਜਾਣਾ। ਹੌਲੀ ਹੌਲੀ ਜਿਉਂ ਜਿਉਂ ਆਪਾਂ ਕਿਸੇ ਕੰਮ 'ਚ ਵੜਦੇ ਹਾਂ ਤਾਂ ਵਧੀਆ ਇਨਕਮ ਹੁੰਦੀ ਆ, ਠੀਕ ਹੈ। ਜਾਂ ਆਪਾਂ ਨੂੰ ਐਕਸਪੀਰੀਅੰਸ ਹੋ ਜਾਂਦਾ, ਆਪਾਂ ਵਧੀਆ ਵਧੀਆ ਵੀਡੀਓ ਬਣਾਉਂਦੇ ਹਾਂ। ਸੋ ਮੈਂ ਇਹ ਕਹਿੰਦਾ ਹਰੇਕ ਪੰਜਾਬੀ ਆਪਣੇ ਬੱਚੇ ਨੂੰ ਇਸ 'ਤੇ ਲਾਓ, YouTube 'ਤੇ ਚੈਨਲ ਬਣਾ ਕੇ ਦਿਓ। ਜੇ ਤੁਹਾਨੂੰ ਨਹੀਂ ਪਤਾ ਲੱਗਦਾ ਕਿ YouTube 'ਤੇ ਚੈਨਲ ਕਿਵੇਂ ਬਣਾਉਣਾ, ਠੀਕ ਹੈ, ਇਹ ਵੀਡੀਓ ਮੈਂ ਉਹਦੇ ਵਾਸਤੇ ਹੀ ਬਣਾ ਰਿਹਾ। ਜੇ ਫਿਰ ਵੀ ਕਿਸੇ ਨੂੰ ਕੋਈ ਪ੍ਰੋਬਲਮ ਹੈ, ਠੀਕ ਹੈ, ਅਤੇ ਮੇਰਾ ਇੰਸਟਾਗ੍ਰਾਮ ਅਕਾਊਂਟ ਹੈ, ਠੀਕ ਹੈ, ਕਰਤਾਰ ਸਿੰਘ FGS, ਠੀਕ ਹੈ, ਇਹ ਵਿੱਚ ਸਪੇਸ ਨਾ ਪਾਇਓ ਬਿਲਕੁਲ, ਠੀਕ ਹੈ। ਇਸ 'ਤੇ ਮੈਨੂੰ ਮੈਸੇਜ ਕਰ ਦਿਓ ਅਤੇ ਮੈਂ ਰਿਪਲਾਈ ਕਰੂੰਗਾ, ਠੀਕ ਹੈ। ਸਾਰੇ ਬੱਚੇ, ਸਾਰੀ ਫੈਮਲੀਆਂ ਨੂੰ ਮੇਰੀ ਰਿਕੁਐਸਟ ਹੈ ਕਿ ਪੰਜਾਬੀਓ, ਆਪਾਂ ਸਾਰੇ ਪਾਸੇ ਮੱਲਾਂ ਮਾਰੀਆਂ, ਆਪਾਂ YouTube 'ਤੇ ਵੀ ਇੱਦਾਂ ਦਾ ਕੁਛ ਕਰਕੇ ਦਿਖਾਈਏ। ਮੈਂ ਕਹਿੰਦਾ ਹਰੇਕ ਇਹਦੇ ਵਿੱਚ ਕੋਈ ਰਿਕੁਆਇਰਮੈਂਟ ਹੈ ਨਹੀਂ, ਇਹਦੇ ਵਿੱਚ ਰਿਕੁਆਇਰਮੈਂਟ ਕੋਈ ਨਹੀਂ ਹੈ ਕਿ ਭਾਈ ਤੁਹਾਡੇ ਕੋਲ ਇਹ ਚੀਜ਼ ਜ਼ਰੂਰੀ ਹੈ, ਨਹੀਂ। ਪੈਸੇ ਤੁਸੀਂ ਇੱਕ ਵਾਰ ਚੈਨਲ ਚੱਲ ਗਿਆ ਨਾ, ਪੈਸੇ ਉਹ ਹਿਸਾਬ ਨਾਲ ਆਉਣੇ ਆ ਕਿ ਤੁਸੀਂ ਹੈਰਾਨ ਮੰਨਣਾ। ਜਦੋਂ ਤੁਹਾਡਾ ਚੈਨਲ 1000 ਬੰਦਾ ਤੁਹਾਡੇ ਨਾਲ ਜੁੜ ਗਿਆ, ਉਸ ਤੋਂ ਬਾਅਦ ਜੇਕਰ ਤੁਹਾਡੀਆਂ ਵੀਡੀਓ ਵਧੀਆ ਲੱਗੀਆਂ ਨੈੱਟ 'ਤੇ, ਬਹੁਤ ਸਾਰੇ ਇਹ ਨਹੀਂ ਹੈ ਕਿ ਸਿਰਫ ਆਪਣੇ ਵਰਗੇ ਆਮ ਹੀ ਦੇਖਦੇ ਆ, ਬਹੁਤ ਸਾਰੀਆਂ ਕੰਪਨੀਆਂ ਵੀ ਦੇਖਦੀਆਂ, ਬਹੁਤ ਸਾਰੇ ਬੰਦੇ ਜੋ ਪੜ੍ਹੇ ਲਿਖੇ ਨੇ ਉਹ ਵੀ ਦੇਖਦੇ ਨੇ। ਸੋ ਉਹਨਾਂ ਨੇ ਕੀ ਕਰਨਾ, ਤੁਹਾਨੂੰ ਕੰਟੈਕਟ ਕਰਨਗੇ, ਤੁਹਾਨੂੰ ਕੋਈ ਐਡ ਵਾਸਤੇ ਉਹਨਾਂ ਨੇ ਕੋਈ ਮਸ਼ਹੂਰੀ ਕਰਾਉਣੀ ਹੈ ਕਿਸੇ ਚੀਜ਼ ਦੀ, ਅਤੇ ਤੁਹਾਨੂੰ ਉਸ ਤੋਂ ਅਲੱਗ ਅਲੱਗ ਤਰ੍ਹਾਂ ਦੇ ਇਨਕਮ ਦੇ ਸੋਰਸ ਹੋ ਜਾਣੇ ਆ ਬਹੁਤ ਸਾਰੇ। ਸੋ ਬੱਚਿਆਂ ਨੂੰ ਵੱਧ ਤੋਂ ਵੱਧ YouTube ਨਾਲ ਜੋੜੋ ਤਾਂ ਜੋ ਆਪਾਂ ਨੈੱਟ ਰਾਹੀਂ ਘਰ ਬੈਠੇ ਪੈਸੇ ਕਮਾ ਲਈਏ। ਸਭ ਤੋਂ ਵਧੀਆ ਇਹੀ ਤਰੀਕਾ ਹੈ। ਇਹਦੇ ਵਿੱਚ ਕੋਈ ਏਜ ਲਿਮਟ ਹੈ ਹੀ ਨਹੀਂ, ਕਿਸੇ ਤਰ੍ਹਾਂ ਦੀ ਕੋਈ ਰਿਕੁਆਇਰਮੈਂਟ ਨਹੀਂ। ਬਸ ਫੋਨ ਦਾ ਕੈਮਰਾ ਚੱਕੋ, ਠੀਕ ਹੈ, ਕੋਈ ਕੰਟੈਂਟ ਬਣਾਓ। ਜਿੱਦਾਂ ਕਿ ਮੇਰਾ ਦੂਜਾ ਚੈਨਲ ਹੈ ਹੋਮ ਸੇਲ PB, ਸੋ ਉਸ 'ਤੇ ਮੈਂ ਜਿੱਦਾਂ ਕਿਸੇ ਨੇ ਕੋਠੀ ਵੇਚਣੀ ਹੈ, ਘਰ ਵੇਚਣਾ, ਉਹਦੀ ਵੀਡੀਓ ਬਣਾ ਕੇ ਮੈਂ ਉਹਦੇ ਅਪਲੋਡ ਕਰਦਾ, ਠੀਕ ਹੈ। ਸੋ ਸਾਰਿਆਂ ਨੂੰ ਬੇਨਤੀ ਹੈ, ਆਪਣੇ ਛੋਟੇ ਬੱਚੇ ਆ ਜਿਹੜੇ, 3-4 ਸਾਲ ਤੋਂ ਉੱਪਰ ਦੇ, ਜਿਹੜੇ ਮਾੜਾ ਮੋਟਾ ਫੋਨ ਚਲਾ ਲੈਂਦੇ ਜਾਂ ਮਤਲਬ ਸਕੂਲ ਟਾਈਮ 'ਚ ਨੇ, ਫਰੀ ਟਾਈਮ 'ਚ ਉਹਨਾਂ ਨੂੰ ਕਹੋ ਤੁਸੀਂ ਕੰਟੈਂਟ ਲਓ, ਇੱਕ ਫਨੀ ਲੈ ਲਓ। ਇਹ ਜ਼ਰੂਰੀ ਨਹੀਂ ਆ ਕਿ ਆਪਾਂ ਲਿਖਾਈ ਪੜ੍ਹਾਈ ਵਾਲੇ ਹੀ ਕਰਨੇ ਆ, ਕੋਈ ਫਨੀ ਲੈ ਲਓ, ਠੀਕ ਹੈ। ਕੋਈ ਕੰਪਿਊਟਰ ਦਾ, ਜੇ ਕਿਸੇ ਨੂੰ ਬੱਚੇ ਨੂੰ ਕੰਪਿਊਟਰ 'ਚ ਇੰਟਰਸਟ ਹੈ, ਕੰਪਿਊਟਰ ਦੇ ਅਲੱਗ-ਅਲੱਗ ਕਿੰਨੇ ਕੰਮ ਨੇ, ਜਿੱਦਾਂ ਕਿ ਕੰਪਿਊਟਰ 'ਚ ਪੇਂਟ ਕਿੱਦਾਂ ਖੋਲ੍ਹਣਾ ਹੈ, ਕੰਪਿਊਟਰ ਦੇ ਵਿੱਚ ਆਪਾਂ ਨੇ ਐਕਸਲ ਕਿੱਦਾਂ ਖੋਲ੍ਹਣਾ, ਐਕਸਲ ਦੇ ਵਿੱਚ ਸ਼ੀਟ ਕਿੱਦਾਂ ਬਣਾਉਣੀ ਆ। ਸੋ ਜਿੱਦਾਂ ਕਿ ਹੁਣ ਬੱਚੇ ਸਕੂਲ ਦੇ ਵਿੱਚ ਨੇ, ਚੈਪਟਰ ਕਈ ਵਾਰ ਕਿਆ ਹੁੰਦਾ ਨਾ, ਬੱਚਿਆਂ ਨੂੰ PDF ਮਿਲਦੇ ਨੇ ਅਤੇ ਉਹ ਹੱਲ ਕਰ ਲੈਂਦੇ ਨੇ ਘਰੇ, ਪੜ੍ਹੇ ਲਿਖੇ ਜਿਹੜੇ ਜ਼ਿਆਦਾ ਮਤਲਬ ਥੋੜ੍ਹੇ ਤੇਜ਼ ਹੁੰਦੇ ਨੇ। ਉਹਨਾਂ ਬੱਚਿਆਂ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਇੱਕ ਫੋਨ ਰੱਖ ਕੇ ਨਾ ਸਟੈਂਡ 'ਤੇ ਆਪਣੇ ਪੇਪਰ ਦੀ ਫੋਟੋ ਬਣਾ ਕੇ, ਜਾਂ ਜਿੱਦਾਂ ਕਿ ਆਪਾਂ ਮੰਨ ਲਓ ਆਹ ਪੇਪਰ ਆ ਮੇਰਾ, ਆਹ ਮੈਂ ਉੱਪਰ ਫੋਨ ਰੱਖਿਆ ਅਤੇ ਇੱਦਾਂ ਉੱਚਾ ਰੱਖ ਕੇ ਆਪਾਂ ਵੀਡੀਓ ਬਣ ਜਾਂਦੀ ਹੈ, ਠੀਕ ਹੈ, ਇਹ ਪੇਪਰ ਰੱਖ ਕੇ। ਸੋ ਜੇਕਰ ਤੁਹਾਨੂੰ ਕਿਸੇ ਨੂੰ ਹੋਰ ਜ਼ਰੂਰਤ ਪੈਂਦੀ ਹੈ ਤਾਂ ਇਹ ਸੈਲਫੀ ਸਟਿੱਕ ਆਉਂਦੀ ਹੈ, ਇਹ ਸੈਲਫੀ ਸਟਿੱਕ ਹੈ। ਸੋ ਇਹਦੇ ਵਿੱਚ ਕਿਆ ਹੈ, ਇਹਦੇ ਵਿੱਚ ਫੋਨ ਇੱਦਾਂ ਗ੍ਰਿਪ ਹੋ ਜਾਂਦਾ, ਗ੍ਰਿਪ ਹੋ ਜਾਂਦਾ ਫੋਨ ਇਹਦੇ ਵਿੱਚ ਇੱਦਾਂ। ਇਹ ਦੇਖੋ, ਫੋਨ ਖੜ੍ਹ ਗਿਆ, ਠੀਕ ਹੈ, ਇਹਦੇ ਵਿੱਚ ਫੋਨ ਖੜ੍ਹ ਗਿਆ। ਅਤੇ ਸਟੈਂਡ ਦੀ ਤਰ੍ਹਾਂ ਤੁਸੀਂ ਇਹ ਲੈ ਕੇ ਖੜ੍ਹ ਕੇ ਜਾਂ ਬੈਠ ਕੇ ਜਾਂ ਇਹਨੂੰ ਆਪਾਂ ਕਹਿ ਦਈਏ ਫੋਨ ਫੜ ਕੇ ਵੀਡੀਓ ਬਣਾ ਸਕਦੇ ਹਾਂ, ਠੀਕ ਹੈ। ਸੋ ਜਿੰਨਾ ਆਪਾਂ ਸੰਗਾਂਗੇ, ਜਿੰਨਾ ਵੀ ਆਪਾਂ ਕਹਾਂਗੇ ਕਿ ਬਈ ਅੱਜ ਨਹੀਂ ਯਾਰ ਸੰਗ ਲੱਗਦੀ ਹੈ, ਇਹ ਟੋਪਿਕ 'ਤੇ ਆਪਾਂ ਗੱਲ ਨਾ ਕਰੀਏ, ਠੀਕ ਹੈ। ਪੰਜਾਬੀ ਵੀਡੀਓ ਮੈਂ ਤਾਂ ਬਣਾ ਰਿਹਾ ਕਿਉਂਕਿ ਜਿਨ੍ਹਾਂ ਵਿੱਚ ਟੈਲੈਂਟ ਨੇ, ਜਿੱਦਾਂ ਕਿ ਆਪਾਂ ਤੁਸੀਂ ਦੇਖਿਆ ਸੋਨੂੰ ਸੀਤੂ ਵਾਲਾ ਹੋ ਗਿਆ, ਉਹਦੇ 'ਚ ਕਿਆ ਟੈਲੈਂਟ ਹੈ, ਠੀਕ ਹੈ। ਮੈਂਡ ਸਿੱਧੂ ਕਿਆ ਹੋ ਗਿਆ, ਉਹਦੇ ਵਿੱਚ ਕਿਆ ਟੈਲੈਂਟ ਹੈ, ਠੀਕ ਹੈ। ਉਹ ਸਿਰਫ ਗਲਤ ਕੰਮਾਂ ਨੂੰ ਯੂਜ਼ ਕਰ ਰਹੇ ਨੇ, ਪਰ ਹਾਂ ਉਹਨਾਂ ਦਾ ਫਾਇਦਾ ਹੋ ਰਿਹਾ, ਲੋਕ ਉਹਨਾਂ ਨੂੰ ਵਿਊ ਦੇ ਰਹੇ ਨੇ, ਉਹਨਾਂ ਨੂੰ ਇਨਕਮ ਹੋ ਰਹੀ ਆ, ਉਹ ਤਾਂ ਹੀ ਹੋਰ ਚੌੜੇ ਹੋ ਰਹੇ ਨੇ, ਠੀਕ ਹੈ। ਫਿਰ ਤੁਸੀਂ ਆਪਣੇ ਬੱਚਿਆਂ ਨੂੰ, ਮੈਂ ਕਹਿੰਦਾ ਪੁੱਠੇ ਕੰਮਾਂ 'ਤੇ ਤਾਂ ਆਪਾਂ ਕਿਉਂ ਲਾਉਣਾ, ਆਪਾਂ ਪੜ੍ਹਾਈ ਵਾਲੇ ਤਰੀਕੇ 'ਤੇ ਲਾਈਏ। ਹਾਂ, ਘਰ ਬੈਠੇ ਹੀ ਪੈਸੇ ਆਉਣਗੇ ਤੁਹਾਨੂੰ, ਇਹ ਗੱਲ ਦੀ ਗਰੰਟੀ ਆ। 1000 ਸਬਸਕ੍ਰਾਈਬਰ, 4000 ਘੰਟੇ, ਜੇ ਮੰਨ ਲਓ ਕੋਈ ਬੱਚਾ ਅੱਜ ਸ਼ੁਰੂ ਕਰਦਾ ਅਤੇ ਉਹਦੇ ਸਾਲ ਦੇ ਵਿੱਚ ਸਾਰਾ ਕੁਛ ਕੰਪਲੀਟ ਹੋ ਜਾਣਾ। ਪਰ ਹਾਂ, ਟੋਪਿਕ ਇੱਕ ਚੁਣਿਓ, ਵੀਡੀਓ ਜੈਨੂਅਨ ਹੋਣੀ ਚਾਹੀਦੀਆਂ ਜਾਂ ਆਪਾਂ ਕਹਿ ਦਈਏ ਡੁਪਲੀਕੇਟ ਨਹੀਂ ਹੋਣੀ ਚਾਹੀਦੀਆਂ, ਜਾਂ ਆਪਾਂ ਨੈੱਟ ਪਰੋਂ ਡਾਊਨਲੋਡ ਕਰਕੇ ਪਾਵਾਂਗੇ ਤਾਂ ਉਹ ਵੀਡੀਓ ਕਿਸੇ ਦੇ ਵੀ ਕੰਮ ਦੀ ਵੀਡੀਓ ਨਹੀਂ ਹੋਊਗੀ, ਠੀਕ ਹੈ। ਸੋ ਉਹ YouTube ਨੇ ਬਲੋਕ ਕਰ ਦੇਣੀ। ਸੋ ਆਪਣੇ ਬੱਚਿਆਂ ਨੂੰ ਲਾਓ ਤਾਂ ਜੋ ਆਪਾਂ ਐਜੂਕੇਟਡ ਸੁਸਾਇਟੀ ਬਣਾ ਸਕੀਏ। ਸੋ ਵੀਡੀਓ ਕਾਫੀ ਲੰਬੀ ਹੋ ਗਈ। ਹਾਂ, ਜੇਕਰ ਕੋਈ ਗਲਤੀ ਹੋਈ ਤਾਂ ਮਾਫ ਕਰਨਾ। ਮੇਰਾ ਮਕਸਦ ਸਿਰਫ ਇਹ ਹੈ ਕਿ ਸਾਰੇ ਜੋ ਵੀ ਆਪਣੇ ਦੋਸਤ ਭਰਾ ਨੇ, ਜਿੰਨੇ ਵੀ ਆਪਣੇ ਰਿਸ਼ਤੇਦਾਰ ਵਗੈਰਾ ਨੇ, ਸਾਰਿਆਂ ਦੇ ਬੱਚਿਆਂ ਦੇ, ਹਾਂ, ਵਧੀਆ YouTube channel subscriber ਹੋਣ, ਤਾਂ ਜੋ, ਹਾਂ, ਕੱਲ੍ਹ ਨੂੰ ਅਸੀਂ ਵੀ ਕਹਿ ਸਕੀਏ ਕਿ ਹਾਂ, ਸਾਡੇ 'ਚੋਂ ਵੀ ਕੋਈ ਕਰੋੜਪਤੀ ਜਾਂ ਲੱਖਪਤੀ ਬੈਠਾ ਬੰਦਾ ਜੋ YouTube ਤੋਂ ਆਪਣੀ ਕਮਾਈ ਕਰ ਰਿਹਾ। ਮਿਸਟਰ ਬੀਟ ਤੁਸੀਂ ਦੇਖਿਆ, ਠੀਕ ਹੈ, ਅਤੇ ਬਹੁਤ ਸਾਰੇ ਬੰਦੇ ਨੇ। ਇਹ ਤਾਂ ਜ਼ਰੂਰੀ ਨਹੀਂ ਹੈ, ਮੈਂ ਤੁਹਾਨੂੰ ਦਿਖਾ ਦਿੰਦਾ। ਇੱਕ ਮਿੰਟ, ਤੁਹਾਨੂੰ YouTube 'ਤੇ ਮੈਂ ਤੁਹਾਨੂੰ ਕੁਝ ਪ੍ਰੂਫ ਵੀ ਦਿਖਾਉਂਦਾ ਕਿ ਹੁਣ ਦੇਖੋ, ਆਹ ਦੇਖੋ, ਆਹ YouTube 'ਤੇ ਹੁਣ ਤੁਸੀਂ ਕਹਿੰਦੇ ਹੋ ਕਿ ਮੈਂ ਤੁਹਾਨੂੰ ਕਹਿ ਰਿਹਾ, ਹੁਣ ਆਹ ਦੇਖ ਲਓ, ਇਹ ਬੰਦੇ 'ਚ ਕਿਆ ਕੋਈ ਟੈਲੈਂਟ ਹੈ? ਮੂੰਹ ਨਾ ਮੱਥਾ ਕੁਛ ਨਹੀਂ, ਇਹਨੂੰ ਲੋਕ ਦੇਖ ਰਹੇ ਨੇ, ਚਲੋ ਕਮੈਂਟ ਕਰ ਰਹੇ। YouTube ਇਹ ਚੀਜ਼ ਨਹੀਂ ਨੋਟ ਕਰਦਾ ਕਿ ਤੁਹਾਨੂੰ ਕੋਈ ਬੁਰਾ ਕਹਿ ਰਿਹਾ ਜਾਂ ਚੰਗਾ ਕਹਿ ਰਿਹਾ, ਇਹ ਤੁਹਾਡੇ ਕਮੈਂਟ ਦੇਖ ਰਹੇ ਨੇ ਬਸ। ਹਾਂ, ਲੋਕ ਤੁਹਾਨੂੰ ਫੋਲੋ ਕਰਦੇ ਨੇ। ਹਾਂ ਬਾਈ, ਲੋਕ ਆਹ ਸ਼ਾਰਟਸ ਦੇ ਵਿੱਚ ਬਹੁਤ ਸਾਰੀਆਂ ਵੀਡੀਓ ਇੱਦਾਂ ਦੀਆਂ ਹੋਣਗੀਆਂ, ਮੈਂ ਤੁਹਾਨੂੰ ਦਿਖਾ ਦਿੰਦਾ। ਬਹੁਤ ਸਾਰੇ ਬੰਦੇ ਇੱਦਾਂ ਦੇ ਨੇ ਜਿਨ੍ਹਾਂ ਦਾ ਕੋਈ ਵੀ, ਆਪਾਂ ਕਹਿ ਦਈਏ, ਅਸਲ 'ਚ ਉਹਨਾਂ ਦਾ ਕੋਈ ਵੀ ਟੈਲੈਂਟ ਹੈ ਨਹੀਂ, ਬਿਲਕੁਲ ਜ਼ੀਰੋ ਟੈਲੈਂਟ ਕਹਿ ਦਿੰਦੇ ਆਪਾਂ ਬਸ। ਹਾਂ, ਲੋਕਾਂ ਨੇ ਉਹਨਾਂ ਨੂੰ, ਜਿਵੇਂ ਆਪਾਂ ਕਹਿੰਦੇ ਹਾਂ, ਚੱਕਤਾ। ਜਿੱਦਾਂ ਕਿ ਹੁਣ ਆਪਾਂ ਗੱਲ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਬਹੁਤ ਸਾਰੇ ਬੰਦੇ ਨੇ, ਉਹ ਸਾਰਿਆਂ ਦੇ ਵਿੱਚ ਜਿਵੇਂ ਕਿ ਸੋਨੂੰ ਸੀਤੋ ਵਾਲਾ ਹੋ ਗਿਆ, ਮੈਂ ਤਾਂ ਉਹੀ ਬੰਦਾ ਮੈਂ ਦੇਖਿਆ ਕਿ ਲੋਕ ਉਹਨੂੰ ਅਖਾੜਿਆਂ 'ਤੇ ਬੁਲਾ ਰਹੇ ਨੇ, ਕੋਈ ਟੈਲੈਂਟ ਹੈ ਨਹੀਂ। ਟੈਲੈਂਟ ਵਾਲੇ ਬੰਦੇ ਵਿਚਾਰੇ ਘਰਾਂ 'ਚ ਬੈਠੇ ਨੇ, ਠੀਕ ਹੈ। ਹਰੇਕ ਦੇ ਵਿੱਚ ਕੋਈ ਨਾ ਕੋਈ ਗੁਣ ਹੈ, ਤਾਂ ਤੁਸੀਂ, ਠੀਕ ਹੈ, ਤੁਸੀਂ ਵੱਧ ਤੋਂ ਵੱਧ ਵੀਡੀਓ ਬਣਾ ਕੇ ਆਪਣੇ ਬੱਚਿਆਂ ਨੂੰ ਲਾਓ ਇਸ ਕੰਮ 'ਤੇ, ਅਤੇ ਦੇਖਿਓ ਫਿਰ ਕਿਆ ਹੁੰਦਾ, ਦਿਨੋਂ ਦਿਨ ਪੈਸੇ ਬਰਸਾਤ ਹੋਣੀ ਹੈ। ਇਹਨਾਂ 'ਚ ਮੈਂ ਜ਼ਿਆਦਾਤਰ ਦੇਖਿਆ ਬਹੁਤ ਬੰਦਿਆਂ ਦੇ ਵਿੱਚ, ਕਈ ਬੰਦੇ ਫਨੀ ਜਿਹੜੇ ਐਕਚੁਅਲ 'ਚ ਕੰਮ ਕਰਦੇ ਨੇ, ਉਹਨਾਂ ਦਾ ਤਾਂ ਕਮੇਡੀ ਹੈ, ਲੇਕਿਨ ਕੁਝ ਬੰਦਿਆਂ 'ਚ, ਠੀਕ ਹੈ, ਉਹਨਾਂ ਦੇ ਵਿੱਚ ਕੋਈ ਹੈ ਨਹੀਂ ਕੋਈ ਗੱਲਬਾਤ, ਲੇਕਿਨ ਲੋਕਾਂ ਨੇ ਮਸ਼ਹੂਰ ਕਰਤੇ। ਸੋ ਕਿਉਂ ਨਾ ਆਪਾਂ ਵੀ ਆਪਣੇ ਬੱਚਿਆਂ ਨੂੰ ਵਧੀਆ ਤਰੀਕੇ 'ਤੇ ਹੁਣ ਵਧੀਆ ਕੋਈ ਉਹਨਾਂ ਨੂੰ ਚੀਜ਼ ਚੂਜ਼ ਕਰਕੇ ਦਈਏ। YouTube 'ਤੇ ਅਕਾਊਂਟ ਬਣਾਓ, ਠੀਕ ਹੈ। ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇੰਸਟਾਗ੍ਰਾਮ ਕਰਤਾਰ ਸਿੰਘ FGS 'ਤੇ ਮੈਸੇਜ ਕਰੋ ਅਤੇ ਮੈਂ ਤੁਹਾਡੀ ਹੈਲਪ ਜ਼ਰੂਰ ਕਰਾਂਗਾ। ਸੋ ਵੱਧ ਤੋਂ ਵੱਧ ਆਪਣੇ ਬੱਚਿਆਂ ਨੂੰ ਆਪਾਂ ਨੈਟਵਰਕ 'ਤੇ ਲਾਈਏ ਜਾਂ ਆਪਾਂ ਕਹਿ ਦਈਏ ਡਿਜੀਟਲ ਬਣਾਈਏ, ਠੀਕ ਹੈ। ਜੇਕਰ ਇੱਕ ਵਾਰ ਚੈਨਲ ਚੱਲ ਗਿਆ, ਇਹਦੀ ਕੋਈ ਅਕਾਊਂਟ ਦੀ ਇਹ ਵੀ ਨਹੀਂ ਹੈ ਕਿ ਵੀ 25 ਸਾਲ ਚੱਲੇਗਾ, 20 ਸਾਲ ਚੱਲੇਗਾ, ਇਹ ਲਾਈਫ ਟਾਈਮ ਵਾਸਤੇ ਹੈ। ਜੇਕਰ ਇੱਕ ਬੱਚੇ ਦਾ ਹੁਣ ਚੱਲ ਜਾਂਦਾ, ਲਾਈਫ ਟਾਈਮ ਉਹਨੂੰ ਜੋਬ ਕਰਨ ਦੀ ਜ਼ਰੂਰਤ ਹੈ ਨਹੀਂ। ਸੋ ਸਾਰਿਆਂ ਨੂੰ ਬੇਨਤੀ ਹੈ ਮਾਪਿਆਂ ਨੂੰ ਕਿ ਇਹ ਮੇਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ, ਤਾਂ ਜੋ ਆਪਾਂ ਵਧੀਆ ਸਟਾਫ ਜਾਂ ਆਪਾਂ ਕਹਿ ਦਈਏ ਵਧੀਆ ਕਮਿਊਨਿਟੀ ਅੱਗੇ ਨੂੰ ਲਿਆ ਸਕੀਏ, ਠੀਕ ਹੈ। ਗਲਤ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਨਾ ਤਾਂ ਨਹੀਂ ਕਰਨਾ, ਲੇਕਿਨ ਆਪਣੇ ਬੱਚਿਆਂ ਨੂੰ YouTube ਦਾ ਚੈਨਲ ਬਣਾ ਕੇ ਦਿਓ, ਉਹਨਾਂ ਨੂੰ ਕਹੋ ਕਿ ਤੂੰ ਇਹਦੇ 'ਤੇ ਵੀਡੀਓ ਪਾ, ਵਧੀਆ ਜਿਹਾ ਕੰਟੈਂਟ, ਉਸ 'ਤੇ ਨਿਗਾਹ ਵੀ ਰੱਖਿਓ, ਠੀਕ ਆ। ਸੋ ਆਪਣੇ ਵੱਧ ਤੋਂ ਵੱਧ ਬੱਚਿਆਂ ਨੂੰ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇਕਰ ਇੱਦਾਂ ਦੀਆਂ ਤੁਹਾਨੂੰ ਹੋਰ ਵੀ ਵੀਡੀਓ ਚਾਹੀਦੀਆਂ ਨੇ। ਧੰਨਵਾਦ ਸਾਰਿਆਂ ਦਾ।